ਮਨੂ ਇੱਕ ਸਕਰਟ ਦਵਾਈ ਦੀ ਗੱਲ ਦੱਸਿਆ ਗਿਆ ਸੀ ਕਿ ਇੱਥੇ ਜਿਹੜੀ ਇਸ ਦਵਾਈ ਆ ਪਈਆ ਪਰ ਮੈਨੂੰ ਵੀ ਹਰੰਮੀ ਹੋਇਆ ਥਿਆ ਕਿ ਮੈਂ ਵੀ ਨਹੀਂ ਸੁਤਿਆ ਵੀ ਐਡੀ ਵੱਡੀ ਮਾਤਰਾ ਚ ਇੱਥੇ ਇੱਕ ਦਵਾਈ ਮਿਲੂਗੀ ਮੰਨ ਲਓ ਲੱਖਾਂ ਵੀ ਕਹਿ ਲਈ ਜਾਂ ਕਰੋੜਾਂ ਵੀ ਕਹਿ ਲਈਏ ਦਵਾਈ ਇਸ ਤਰ ਮਿਲਿਆ ਇੱਥੇ ਤੇ ਅੱਜ ਮੈਂ ਹੁਣ ਆ ਪੱਤਾ ਤੱਕ ਲਗਭਗ 400 ਦਾ ਪੱਤਾ ਬਾਜ਼ਾਰ ਚ ਮਿਲਦਾ ਇਹਦੇ ਨਾਲ ਇਹ ਹਜ਼ਾਰਾਂ ਪੱਤੇ ਜਿਹੜੇ ਇਸਪੈਰ ਹੋ ਚੁੱਕੇ ਨੇ ਇੱਥੇ ਪਏ ਨੇ ਇਹ ਸਭ ਉਸ ਦੇਖ ਕੇ ਮਨ ਨੂੰ ਆ ਬੜਾ ਦੁਖ ਲੱਗਾ ਤੁਸੀਂ ਆਪਸਿਆਂ ਨੂੰ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਸਵਰ ਹੋਈ ਕੀ ਕਾਰਨ ਲੱਗ ਹੋ ਸਕਦੀ ਇਹਦੇ ਕਾਰਨ ਕੀ ਨੇ ਕੀ ਆ ਤੇ ਬਾਅਦ ਜਾਂਚ ਦਾ ਪਿੱਛਾ ਪਰ ਆਪਣੇ ਆਪ ਨੂੰ ਲੱਭ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਬੰਦੇ ਰਹਿ ਗਏ ਹੋਣਾ ਇਹ ਨਾ ਹੋਇਆ ਹੋਵੇ ਵੀ ਆ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹੀ ਹੋ ਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਨੋ ਲੋਕ ਨੇ ਉਹ ਬਾਅਦ ਜਾ ਕੇ ਖਰਚਿਆ ਦੇਖੋ ਸਾਰਾ ਕੁਝ ਜਿਹੜਾ ਢਾਂਚਾ ਬਣਾਇਆ ਸਾਰ ਰਲ ਕੇ ਚਲਾਉਣਾ ਬਲ ਤੁਸੀਂ ਆਪ ਕੋ ਸਰਕਾਰ ਦਾ ਕੀ ਆ ਸਰਕਾਰ ਨੇ ਪ੍ਰਬੰਧ ਕਰ ਲਵੇ ਦਵਾਈਆਂ ਦੇ ਜੋ ਵੀ ਆ ਸੱਦੇ ਬਲੂ ਨਾ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ ਜਿੰਨੀ ਦਵਾਈ ਪਈ ਆ ਠੀਕਾ ਤੋੜਾਂ ਦੀ ਦਵਾਈ ਪਈ ਆ ਤੁਸੀਂ ਦੇਖੀਏ ਸਰਨ ਠੀਕਾ ਸਰਕਾਰ ਤਾਂ ਆਪਣਾ ਬਣਦਾ ਕੰਮ ਤਾਂ ਰਹੀ ਆ ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਇਹ ਲੱਗ ਜਾਛਦਾ ਨਹੀਂ ਸਰ ਤੁਸੀਂ ਅੱਜ ਦੇਖਿਆ ਵੀ ਮੈਂ ਇਹ ਤੋਂ ਵਗਰ ਸਾਬ ਕੰਨੀ ਦਵਾਈਆਂ ਪਈਆਂ ਨੇ ਕੋਈ ਕੋਈ 2021 ਚ ਹੋਈ ਆ ਕੋਈ 2022 ਚ ਹੋਈ ਆ ਹੈਨਾ ਇਹ ਸਾਰੀ ਚੀਜ਼ ਦੇਖ ਕੇ ਮਨ ਨੂੰ ਬੜਾ ਦੁਖਦਾਦਾ ਵੀ ਹਾਂ ਇਹ ਜਿਹੜੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀ ਜੇ ਤੁਹਾਨੂੰ ਕੋਈ ਵੀ ਸਰਕਾਰੀ ਹਸਪਤਾਲ ਚ ਇੱਕ ਆਮ ਵਰਗ ਦੇ ਆਮ ਮਿਡਲ ਕਲਾਸ ਲਈ ਲੋਕ ਆਮ ਲੋਕ ਪਰਿਵਾਰ ਜਨਨ ਨੂੰ ਲੱਗਦਾ ਜਿਹੜਾ ਬੰਦੇ ਹਸਪਤਾਲ ਦਾ ਖਰਚਾ ਨਹੀਂ ਸਭ ਚੱਕ ਸਾਦੀ ਹੈਨਾ ਇਹ ਉਹ ਆ ਕੇ ਵੀ ਆਪਕੋ ਸੁਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ ਤੁਸੀਂ ਹਲਾ ਦੇਖੀ ਨੇ ਅੰਦਰ ਹਣਾ ਮੈਂ ਗੱਲ ਇਹ ਹੋ ਸਕਦਾ ਵੀ ਬਿਲਕੁਲ ਵੀ ਖਾਸ ਖਾਸ ਤਾਂ ਹੋਵੇ ਪਰ ਸਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਭ ਕੁਝ ਦੇਖ ਕੇ ਠੀਕ ਆ ਪਰ ਕੀ ਕਿਵੇਂ ਹੋਇਆ ਇਹ ਦੇਖਦੇ ਆ ਜੋ ਵੀ ਉਸ ਸੰਬੰਧਦਾਰੀ ਹੈਗਾ ਜਿਹੜੀ ਉਹ ਗੱਲ ਕਰਕੇ ਜਾ ਸਭ ਕੁਝ ਹੋਇਆ ਠੀਕ ਆ ਉਹਦੇ ਬੰਦੂ ਮੰਨ ਦੀ ਸਮੂਹ ਨਹੀਂ ਕਰਦੇ ਕਰਵਾਉਂਦੇ ਜ਼ਰੂਰ ਇੱਕ ਗੱਲ ਹੈ ਕਿ ਉਹ ਜੋ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਿਆ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਬੰਦਾਂ ਨੇ 10% ਤੋਂ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫੀਸਰ ਹੈ ਉਹ ਆਪਣੀ ਦਵਾਈਆਂ ਜਿਹੜੀਆਂ ਉਹ ਡਿਸਟ੍ਰੀਬਿਊਟ ਕਰਦਾ ਤੇ ਉਹਦੇ ਵਿੱਚ ਕੁਝ ਖਬਰੇ ਵਿੱਚ ਦਵਾਈਆਂ ਜਿਹੜੀਆਂ ਸੀ ਆਕਸਿਜਨ ਐਕਸਾਈਡ ਸੀ ਕੁਝ ਜਿਹੜੀਆਂ ਜਿੰਨਾ ਦੀ ਡੇਟ ਸੀ ਤੋਂ ਸਾਡੇ ਫਾਰਮੇਸੀ ਆਫੀਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਹ ਚ ਲੱਗੀ ਹੋਈ ਹੈ ਤੇ ਇੱਕ ਫਾਰਮੇਸੀ ਆਫੀਸਰ ਦੀ ਡਿਊਟੀ ਜਿਹੜੀ ਹੈ ਉਹ ਚੰਡੀਗੜ੍ਹ ਲੱਗੀ ਹੋਈ ਹੈ ਚੀਫ ਫਾਰਮੇਸੀਸਟ ਵੀ ਸਾਡੇ ਕੋਲ ਮਤਲਬ ਇਸ ਟਾਈਮ ਤੇ ਇੱਕੋ ਹੀ ਫਾਰਮੇਸੀ ਆਫੀਸਰ ਸੀ ਤੇ ਉਹ ਵੀ ਆਪਣੀ ਡਿਊਟੀ ਕਰ ਰਿਹਾ ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ ਉਹਨੂੰ ਅਜੇ ਨੂੰ ਇੱਕ ਹਫ਼ਤਾ ਹੀ ਹੋਇਆ ਜੇ ਅਸੀਂ ਕੱਲ ਹੀ ਕਮੇਟੀ ਬਣਾਈ ਤੇ ਉਹ ਕਮੇਟੀ ਦਾ ਨਾਂ ਸੀ ਇਹਨਾਂ ਨੂੰ ਸਾਰਾ ਸਟਾਕ ਚੈੱਕ ਕਰਨ ਲਈ ਤੇ ਜਿਹੜੀ ਦਵਾਈ ਐ ਐਕਸਪਾਇਰ ਜਿਹੜੀ ਹੁੰਦੀ ਆ ਉਸ ਨੂੰ ਅਸੀਂ ਸੌਰਟ ਆਊਟ ਕਰਕੇ ਜਿਹੜੀਆਂ ਵੀ ਸਰਕਾਰ ਦੇ ਹਦਾਇਤਾਂ ਅਨੁਸਾਰ ਬਾਇਓ ਮੈਡੀਕਲ ਵੇਸਟ ਵਾਲਿਆਂ ਨੂੰ ਦਵਾਗੇ ਤੇ ਕੁਝ ਦਵਾਈਆਂ ਪਹਿਲਾਂ ਫਾਰਮੇਸੀ ਹਸਪਤਾਲ ਜਿਹਦੀ ਡਿਊਟੀ ਲੱਗੀ ਆ ਉਸ ਨੇ ਪਿਛਲੇ ਜਿਹੜੀਆਂ ਸੀਗੀਆਂ ਕੁਝ ਦਵਾਈਆਂ ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ ਉਹ ਨਹੀਂ ਕੀਤਾ ਗਿਆ ਤੋਂ ਇਸ ਕਰਕੇ ਜਿਹੜਾ ਸਟਾਕ ਜਿਆਦਾ ਇਕੱਠਾ ਹੋ ਗਿਆ ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋਗੀਆਂ ਡਿਸਕਾਰਡ ਕੁਝ ਸਵਾ ਪਹਿਲਾਂ ਉਹਨੇ ਨਹੀਂ ਡਿਸਕਾਰਡ ਕੀਤੇ ਆ ਸੋ ਜਿਹੜੀਆਂ ਕਿ ਉਹਨੂੰ ਕਰਨੀਆਂ ਚਾਹੀਦੀਆਂ ਸੀਗੀਆਂ ਸੋ ਉਹ ਆਪਾਂ ਜਾਂਚ ਕਰਕੇ ਜੇ ਜਿਹੜੀ ਵੀ ਗਲਤੀ ਹੋਏਗੀ ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਦਿੱਤੀਆਂ ਜਾਉ ਨੇ ਜਿਹੜੀਆਂ ਨੇੜੇ ਐਕਸਪਾਇਰ ਸੀ ਉਹ ਪਹਿਲਾਂ ਨਹੀਂ ਦਿੱਤੀਆ ਤੇ ਉਹ ਉਸ ਨੂੰ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹਦੀ ਬੰਦੀ ਕਾਰਵਾਈ ਹੋਗੀ ਉਹਦੇ ਅਗੇਂਸ ਕਰਾਂਗੇ। ਕੋਲ ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੇ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਤੇ ਲੋਕਾਂ ਨੂੰ ਦਿੱਤੀਆਂ ਨਹੀਂ ਗਈਆਂ ਉਸੇ ਸੰਬੰਧ ਦੇ ਵਿੱਚ ਜੀਐਮਐਲ ਸਾਹਿਬ ਆਏ ਸੀਗੇ ਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇੱਕ ਪਈ ਪਈ ਐਕਸਪਾਇਰ ਹੋ ਗਈ ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤੁਹਾਨੂੰ ਗੈਲੀ ਕਹੂੰਗਾ ਜਿਹੜੇ ਵੀ ਮੁਲਾਜ਼ਮ ਦੀ ਹਨ ਗੈਲੀ ਆ ਐਮਐਮਐਲ ਸਾਹਿਬ ਨੇ ਪਹਿਲਾਂ ਕਿਹਾ ਉਹ ਜਾਂਚ ਕਰਕੇ ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿੱਦੀ ਵੀ ਹਨ ਗੈਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹੈਗੀ 2023 ਚ ਐਕਸਪਾਇਰ ਹੋਈ ਹੋਈ ਆ ਕੁਝ 21 ਚ ਵੀ ਹੈਗੀ ਆ ਤੇ ਇੱਕ ਥੋੜੀ ਜੀ ਗੱਲ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਇਹ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉਦਾ ਪਈਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਇਹਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਅਸੀਂ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਣਾਉਂਦਾ ਸੋ ਇੱਕ ਪ੍ਰਸ਼ਾਸਨ ਦੀ ਹੋਣਗੈਲੀ ਕਹਿ ਸਕਦਾ ਜਿਹੜੇ ਵੀ ਅਧਿਕਾਰੀ ਦੀ ਹੈਗੀ ਆ ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਚੁੱਕੀ ਗਈ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਜਾ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰੈਦੀ ਵੀ ਆ ਵੀ ਉਹ ਜੇ ਆਪਾਂ ਅਜੇ ਨਾ ਹੋਣੇ ਤਾਂ ਐਕਸਪਾਇਰ ਹੋ ਜਰੀਆਂ ਨੇ ਮੈਂ ਉਹੀ ਚੀਜ਼ ਖਵੰਦਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਇਆ ਅੱਗੇ ਤੋਂ ਇਦਾਂ ਦਾ ਕਦੇ ਵੀ ਨਹੀਂ ਹੋਊਗਾ ਤੇ ਜਿਹੜਾ ਵੀ ਉਲਕਾਰੀ ਹੋਊਗਾ ਇਹਦੇ ਵਿੱਚ ਅੰਗੈਲੀ ਕੀਤੀ ਹੋਊਗੀ ਤੇ ਕਾਰਵਾਈ ਹੋਊਗੀ।